ਸ਼ੂਗਰ ਵਾਲਾ ਮਰੀਜ਼ ਖਾਵੇ ਇਸ ਦਰਖਤ ਦੇ ਫਲ ਤੇ ਪੱਤੇ, ਫੇਰ ਜਿਵੇਂ ਮਰਜ਼ੀ ਨੱਚੇ ਟੱਪੇ।
ਸਵੇਰ ਇਸ ਤਰ੍ਹਾਂ ਖਾਲੀ ਪੇਟ ਉੱਠਦਿਆਂ ਸਾਰ ਦੋ ਤੋਂ ਤਿੰਨ ਪੱਤੇ ਆਪਾਂ ਚਬਾਉਣੇ ਆ।
ਜੀ ਜੀ ਜੀ।
ਆਹ ਦੇਖੋ, ਤੁਸੀਂ ਵੀ ਚਬਾਓ ਜੀ, ਇਹਦਾ ਟੇਸਟ ਲਓ।
ਕੀ ਬਾਤ ਹੈ। ਸੋ ਦੇਖੋ, ਨਾਗੀ ਸਾਹਿਬ ਨੇ ਸਾਨੂੰ ਵੀ ਪੱਤਾ ਟੇਸਟ ਕਰਨ ਦੀ ਗੱਲਬਾਤ ਕਹੀ ਹੈ।
ਹੁਣ ਜਿਵੇਂ ਜਿਵੇਂ ਤੁਸੀਂ ਚਬਾਉਣਾ ਸ਼ੁਰੂ ਕਰੋਗੇ, ਸਭ ਤੋਂ ਪਹਿਲਾਂ ਜਿਹਨੂੰ ਕਬਜ਼ ਬਹੁਤ ਭਿਆਨਕ ਆ, ਔਰ ਕਬਜ਼ ਦੀ ਵਜ੍ਹਾ ਕਰਕੇ ਗੈਸ ਬਣਦੀ, ਗੈਸ ਦੀ ਵਜ੍ਹਾ ਕਰਕੇ ਸਟੰਟ ਪੈ ਰਿਹਾ, ਔਰ ਗੈਸ ਦੀ ਵਜ੍ਹਾ ਕਰਕੇ ਹੀ ਅੱਜ ਜਿਹੜੀ ਸਾਡਾ ਇਨਸੂਲਿਨ ਬਣਨਾ ਬੰਦ ਹੋ ਚੁੱਕਿਆ। ਸਭ ਤੋਂ ਜ਼ਿਆਦਾ ਰਿਜ਼ਲਟ ਤੁਹਾਡੇ ਪੇਟ ਦੇ ਪਾਚਨ ਤੰਤਰ ਤੇ ਔਰ ਕਬਜ਼ ਉੱਤੇ ਕੰਮ ਕਰੂ। ਜਦੋਂ ਇਹਨਾਂ ਦੋਨਾਂ ਤੇ ਕੰਮ ਕਰਨਾ ਸ਼ੁਰੂ ਹੋ ਗਿਆ, 99% ਤੁਹਾਡੇ ਰੋਗ ਠੀਕ ਹੋਣੇ ਸ਼ੁਰੂ ਹੋ ਜਾਣੇ।
ਸ਼ੂਗਰ ਕਰਕੇ ਜਿਹੜੇ ਵੀ ਸਾਈਡ ਇਫੈਕਟ ਉਹਨੂੰ ਆ ਗਏ ਨੇ, ਸ਼ੂਗਰ ਦੀਆਂ ਗੋਲੀਆਂ ਖਾਣ ਕਰਕੇ ਜਾਂ ਸ਼ੂਗਰ ਕਰਕੇ, ਕਿਹੜੇ ਕਿਹੜੇ ਸਾਈਡ ਇਫੈਕਟ ਹੈਗੇ ਨੇ ਜਿਨ੍ਹਾਂ ਨੂੰ ਇਹ ਪੱਤੇ, ਇਹ ਫਲ ਜਿਹੜੇ ਤਰੀਕੇ ਅਸੀਂ ਦੱਸਣ ਵਾਲੇ ਆ, ਉਹ ਦੂਰ ਕਰੇਗੀ?
ਫਰੂਕੀ ਸਾਹਿਬ, ਸ਼ੂਗਰ ਸਭ ਤੋਂ ਵੱਧ ਅਟੈਕ ਕਰਦੀ ਤੁਹਾਡੇ ਬ੍ਰੇਨ ਤੇ। ਬ੍ਰੇਨ ਤੇ ਅਟੈਕ ਕਿਵੇਂ ਕਰਦੀ? ਕਿਉਂਕਿ ਜਿਹੜੀਆਂ ਦਵਾਈਆਂ ਗੋਲੀਆਂ ਇੰਨੀਆਂ ਕੁ ਜ਼ਿਆਦਾ ਖਾਧੀਆਂ ਜਾਂਦੀਆਂ, ਉਹ ਡਾਇਰੈਕਟ ਬ੍ਰੇਨ ਨੂੰ ਸਟਕ ਕਰ ਦਿੰਦੀਆਂ ਨੇ। ਬੰਦੇ ਦੇ ਹੱਥ ਦੇ ਵਿੱਚ ਚਾਬੀ ਹੁੰਦੀ ਆ ਤੇ ਸਾਰਾ ਘਰ ਛਾਣ ਮਾਰਦਾ, ਬਲੇਜ਼ਰ ਪਾਇਆ ਹੁੰਦਾ ਮੋਢਿਆਂ ਤੇ, ਕਹਿੰਦਾ ਬਲੇਜ਼ਰ ਨਹੀਂ ਹੈਗਾ। ਇਸ ਤਰ੍ਹਾਂ ਇਸ ਲੈਵਲ ਤੇ ਜਾ ਕੇ ਬੰਦੇ ਦਾ ਜਿਹੜਾ ਬ੍ਰੇਨ ਸਟਕ ਹੋ ਜਾਂਦਾ, ਉਹਨੂੰ ਸੁਰਤ ਹੀ ਨਹੀਂ ਰਹਿੰਦੀ ਕਿ ਮੈਂ ਕੀ ਕਰ ਰਿਹਾ। ਪਰ ਅੱਜ ਜਿਹੜੀ ਆਪਾਂ ਚਟਨੀ ਲੈ ਕੇ ਆਏ ਆ, ਜਿਹੜਾ ਫਰੂਕੀ ਸਾਹਿਬ।
ਚਟਨੀ?
ਬਿਲਕੁਲ ਜੀ, ਕਿਉਂਕਿ ਹਾਂ ਬਿਲਕੁਲ ਜੀ, ਪੱਤਿਆਂ ਦੀ ਨਹੀਂ, ਇਹ ਦਰਖਤ ਦੇ ਫਲ ਦੀ ਚਟਨੀ।
ਕਾਹਦੀ ਚਟਨੀ? ਪੱਤਿਆਂ ਦੀ ਚਟਨੀ?
ਜੇ ਤੁਸੀਂ ਇਹਦੇ ਚ ਫਰੂਕੀ ਸਾਹਿਬ ਲਗਾਤਾਰ ਇੱਕ ਮਹੀਨਾ ਇਹਦੀ ਚਟਨੀ ਖਾ ਗਏ ਨਾ, ਤੇ ਸ਼ੂਗਰ ਵਾਲਾ ਪੇਸ਼ੈਂਟ ਭੰਗੜੇ ਪਾਉਣ ਲੱਗ ਜਾਏਗਾ।
ਕਹਿੰਦੇ ਬੰਦਾ ਤੇ ਘੋੜਾ ਕਦੀ ਬੁੱਢਾ ਨਹੀਂ ਹੁੰਦਾ। ਜਿਹੜੀ ਆਪਾਂ ਅੱਜ ਚਟਨੀ ਦੇਣ ਲੱਗੇ ਆ, ਉਹ ਸਭ ਤੋਂ ਪਹਿਲਾਂ ਸ਼ੂਗਰ ਤਾਂ ਕੰਟਰੋਲ ਕਰੇਗੀ ਕਰੇਗੀ, ਨਾਲ ਮਰਦਾਨਾ ਕਮਜ਼ੋਰੀ ਨੂੰ ਵੀ ਠੀਕ ਕਰਕੇ ਜਾਏਗੀ।
ਜ਼ਰੂਰਤ ਹੁੰਦੀ ਹੈ ਵੀ ਅਸੀਂ ਫਟਾਫਟ ਠੀਕ ਹੋ ਜਾਈਏ, ਤੇ ਅਜਿਹੇ ਦੇ ਵਿੱਚ ਫਿਰ ਕੀ ਆਪਸ਼ਨ ਰਹਿੰਦਾ?
ਫਿਰ ਉਹਨਾਂ ਲਈ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਦੇ ਵਿੱਚ ਬ੍ਰਹਮ ਅਸਤਰ ਤਿਆਰ ਹੈ।
ਇਹ ਡਾਇਰੈਕਟ, ਕਿਉਂਕਿ ਇਹ ਆਇਨਿਕ ਫਾਰਮ ਦੇ ਵਿੱਚ ਵਾ, ਔਰ ਆਇਨਿਕ ਫਾਰਮ ਯਾਨੀ ਕਿ ਡਾਇਰੈਕਟ ਤੁਹਾਡੇ ਸੈੱਲ ਤੇ ਕੰਮ ਕਰੇਗੀ। ਫੋਰ ਐਗਜ਼ਾਮਪਲ ਅੱਜ ਕਿਡਨੀ ਖਰਾਬ ਆ, ਫੋਰ ਐਗਜ਼ਾਮਪਲ ਲੀਵਰ ਖਰਾਬ ਆ, ਹਾਰਟ ਖਰਾਬ ਆ, ਉਸ ਏਰੀਏ ਦੇ, ਬਿਲਕੁਲ ਸ਼ੂਗਰ ਕਰਕੇ ਉਸ ਏਰੀਏ ਦੇ ਜਿਹੜੇ ਸੈੱਲ ਔਰ ਟਿਸ਼ੂ ਨੇ ਉਹ ਡੈੱਡ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਇਹ ਉਸ ਸੈੱਲ ਨੂੰ ਰੀਫਾਰਮ ਕਰਦੀ ਆ, ਦੁਬਾਰਾ ਬਣਾਉਂਦੀ ਆ।
ਸ਼ੂਗਰ ਵਾਲਾ ਮਰੀਜ਼ ਖਾਵੇ ਇਸ ਦਰਖਤ ਦੇ ਫਲ ਤੇ ਪੱਤੇ, ਫੇਰ ਜਿਵੇਂ ਮਰਜ਼ੀ ਨੱਚੇ ਟੱਪੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi।
ਤੇ ਅੱਜ ਤੁਹਾਡੇ ਨਾਲ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਸ਼ੇਅਰ ਕਰਨ ਵਾਲੇ ਹਾਂ ਇਸ ਕਰਾਮਾਤੀ ਦਰਖਤ ਦਾ, ਇਹ ਉਹ ਦਰਖਤ ਹੈਗਾ ਜੋ ਸੇਬ ਨੂੰ ਫੇਲ ਕਰ ਸਕਦਾ ਹੈ। ਇਹ ਉਹ ਦਰਖਤ ਹੈਗਾ ਜਿਹੜੇ ਇੰਪੋਰਟੈਂਟ ਇੰਪੋਰਟੈਂਟ ਸਾਡੇ ਕੋਲ ਐਕਸਪੋਰਟ, ਜਿਹੜੀ ਅਸੀਂ ਕਹਿ ਲਈਏ ਇੰਪੋਰਟ ਹੋ ਕੇ ਸਾਡੇ ਕੋਲ ਫਲ ਆਉਂਦੇ ਨੇ, ਇਹ ਬੇਰੀਆਂ ਨੂੰ ਫੇਲ ਕਰ ਸਕਦਾ, ਜਿਹੜੀ ਅੱਜ ਕੱਲ੍ਹ ਬਲੂਬੇਰੀ ਚੱਲ ਰਹੀ ਹੈ, ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਬੇਰੀਆਂ ਚੱਲ ਰਹੀਆਂ ਨੇ। ਇਹ ਦਰਖਤ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਹੁੰਦਾ, ਇਸ ਕਰਕੇ ਕਈ ਵਾਰ ਅਸੀਂ ਉਨੀ ਜ਼ਿਆਦਾ ਅਹਿਮੀਅਤ ਨਹੀਂ ਦਿੰਦੇ। ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਜਿਹੜਾ ਸ਼ੂਗਰ ਦੇ ਪੇਸ਼ੈਂਟਾਂ ਨਾਲ ਸ਼ੇਅਰ ਕਰਨ ਵਾਲੇ ਹਾਂ, ਗੱਲ ਕਰਨ ਵਾਲੇ ਹਾਂ, ਤੇ ਤੁਸੀਂ ਤੁਹਾਡੀ ਜ਼ਿੰਦਗੀ ਔਰ ਸ਼ੂਗਰ ਦਾ ਮਰੀਜ਼ ਜਿਵੇਂ ਮਰਜ਼ੀ ਨੱਚੇ, ਜਿਵੇਂ ਮਰਜ਼ੀ ਫਿਰ ਟੱਪੇ। ਸਾਡੇ ਨਾਲ ਨੇ ਨੁਸਖਾ ਫਾਰਮੂਲਾ ਸ਼ੇਅਰ ਕਰਨ ਵਾਲੇ ਡਾਕਟਰ ਜੋੜਾ, ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਡਾਕਟਰ ਕਰਨ ਕਟਾਰੀਆ ਜੀ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹਮੇਸ਼ਾ ਦੀ ਤਰ੍ਹਾਂ haqeeqat TV punjabi ਤੇ ਤੁਹਾਡਾ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ haqeeqat TV punjabi ਦਾ ਬਹੁਤ ਬਹੁਤ ਧੰਨਵਾਦ, ਜਿਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ।
ਨਾਗੀ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬੰਦਾ ਸ਼ੂਗਰ ਵਾਲਾ ਇਸ ਦਰਖਤ ਦੇ ਫਲ ਖਾਏਗਾ, ਪੱਤੇ ਖਾਏਗਾ, ਉਹ ਮਤਲਬ ਜਿਵੇਂ ਮਰਜ਼ੀ ਫਿਰ ਜ਼ਿੰਦਗੀ ਗੁਜ਼ਾਰੇ, ਨੱਚੇ ਟੱਪੇ ਹੱਸੇ।
ਸਭ ਤੋਂ ਪਹਿਲਾਂ ਜਿਹੜੇ ਇਹ ਪੱਤੇ ਤੇ ਇਹ ਫਲ, ਜੇ ਮੈਂ ਗੱਲ ਕਰਾਂ ਗਰੀਬਾਂ ਦੇ ਲਈ ਫਲਾਂ ਦਾ ਰਾਜਾ ਹੈ। ਹੁਣ ਜਿਹੜਾ ਬੰਦਾ 500-700 ਰੁਪਏ ਦਿਹਾੜੀ ਲਾ ਕੇ ਆ ਰਿਹਾ, ਉਹ ਬੰਦਾ ਅੱਜ ਜੇ ਮੈਂ ਗੱਲ ਕਰਾਂ ਬਲੂਬੇਰੀ ਤੇ ਅਕਾਈ ਬੇਰੀ ਬੜੀ ਦੂਰ ਦੀ ਗੱਲ ਰਹਿ ਗਈ, ਜਿਹੜੇ ਸੇਬ ਵੀ 200-250 ਰੁਪਏ ਕਿਲੋ ਉਹ ਨਹੀਂ ਲੈ ਸਕਦਾ। ਪਰ ਇਹ ਜਿਹੜੇ ਇਹ ਚੀਜ਼ਾਂ ਜਿਹੜੀਆਂ ਸਾਡੇ ਘਰਾਂ 'ਚ ਆਮ ਹੀ ਮਿਲ ਜਾਂਦੀਆਂ, ਬਹੁਤ ਹੀ ਸਸਤੀਆਂ ਮਿਲ ਜਾਂਦੀਆਂ। ਔਰ ਜਿਵੇਂ ਜਿਵੇਂ ਇਹਦੇ ਪੱਤੇ ਅਤੇ ਇਹਦੇ ਫਲ ਦੀ ਚਟਨੀ ਜਿਹੜੀ ਆਪਾਂ ਚੀਜ਼ ਲੈ ਕੇ ਆ ਰਹੇ ਹਾਂ।
ਚਟਨੀ ਜੀ?
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਜਿਹੜੇ ਇਸ ਫਲ ਦੇ ਪੱਤੇ ਦਾ ਸਵੇਰ ਇਸ ਤਰ੍ਹਾਂ ਖਾਲੀ ਪੇਟ ਉੱਠਦਿਆਂ ਸਾਰ 2 ਤੋਂ 3 ਪੱਤੇ ਆਪਾਂ ਚਬਾਉਣੇ ਆ।
ਜੀ ਜੀ ਜੀ।
ਆਹ ਦੇਖੋ, ਤੁਸੀਂ ਵੀ ਚਬਾਓ ਜੀ, ਇਹਦਾ ਟੇਸਟ ਲਓ।
ਕੀ ਬਾਤ ਹੈ। ਸੋ ਦੇਖੋ, ਨਾਗੀ ਸਾਹਿਬ ਨੇ ਸਾਨੂੰ ਵੀ ਪੱਤਾ ਟੇਸਟ ਕਰਨ ਦੀ ਗੱਲਬਾਤ ਕਹੀ ਹੈ।
ਇਹ ਪਾਨ ਦਾ ਪੱਤਾ ਨਹੀਂ ਸਮਝਣਾ ਤੁਸੀਂ, ਇਹ ਸਮਝੇਗਾ ਤਾਂ ਪਾਨ ਦਾ ਪੱਤਾ। ਇਹ ਪੱਤਾ ਜੇ ਕਰਾਮਾਤੀ ਰਿਜ਼ਲਟ ਆ। ਹੁਣ ਜਿਵੇਂ ਜਿਵੇਂ ਤੁਸੀਂ ਚਬਾਉਣਾ ਸ਼ੁਰੂ ਕਰੋਗੇ, ਸਭ ਤੋਂ ਪਹਿਲਾਂ ਜਿਹਨੂੰ ਕਬਜ਼ ਬਹੁਤ ਭਿਆਨਕ ਆ, ਅੱਜ 90 ਨਹੀਂ 99% ਲੋਕਾਂ ਨੂੰ ਕਬਜ਼ ਆ, ਔਰ ਕਬਜ਼ ਦੀ ਵਜ੍ਹਾ ਕਰਕੇ ਗੈਸ ਬਣਦੀ, ਗੈਸ ਦੀ ਵਜ੍ਹਾ ਕਰਕੇ ਸਟੰਟ ਪੈ ਰਹੇ ਆ, ਔਰ ਗੈਸ ਦੀ ਵਜ੍ਹਾ ਕਰਕੇ ਹੀ ਅੱਜ ਜਿਹੜੀ ਸਾਡਾ ਇਨਸੂਲਿਨ ਬਣਨਾ ਬੰਦ ਹੋ ਚੁੱਕਿਆ, ਸਾਡੀ ਜਿਹੜੀ ਪੈਨਕ੍ਰੀਆ ਉਹ ਸਾਡੀ ਜਿਹੜੀ ਡੈਮੇਜ ਹੋਣੀ ਸ਼ੁਰੂ ਹੋ ਚੁੱਕੀ ਆ। ਅੱਜ ਬਹੁਤ ਵੱਡਾ ਨੁਕਸਾਨ ਹੁੰਦਾ ਜਾ ਰਿਹਾ। ਸਭ ਤੋਂ ਜ਼ਿਆਦਾ ਰਿਜ਼ਲਟ ਤੁਹਾਡੇ ਪੇਟ ਦੇ ਪਾਚਨ ਤੰਤਰ ਤੇ ਔਰ ਕਬਜ਼ ਉੱਤੇ ਕੰਮ ਕਰੂ। ਜਦੋਂ ਇਹਨਾਂ ਦੋਨਾਂ ਤੇ ਕੰਮ ਕਰਨਾ ਸ਼ੁਰੂ ਹੋ ਗਿਆ, 99% ਤੁਹਾਡੇ ਰੋਗ ਠੀਕ ਹੋਣੇ ਸ਼ੁਰੂ ਹੋ ਜਾਣੇ ਆ।
ਕੀ ਬਾਤ ਹੈ। ਨਾਗੀ ਸਾਹਿਬ ਨੇ ਤਾਂ ਮੂੰਹ ਖੁਸ਼ਬੂ ਨਾਲ ਭਰਤਾ ਜੀ ਸਾਰਾ, ਫ੍ਰੈਗਨੈਂਸ।
ਮੈਂ ਕਿਹਾ ਜੀ ਤੁਸੀਂ ਦੇਖੋ, ਜਿਵੇਂ ਜਿਵੇਂ ਤੁਸੀਂ ਖਾਣੇ ਸ਼ੁਰੂ ਕਰੇ, ਤੁਹਾਨੂੰ ਲੋਕ ਪੁੱਛਣਗੇ, ਤੁਹਾਡੇ ਫੇਸ ਤੋਂ ਪੁੱਛਣਗੇ। ਜਿਵੇਂ ਤੁਸੀਂ ਲਗਾਤਾਰ ਕੁਝ ਦਿਨ ਖਾਣੇ, ਮੈਂ ਲਗਾਤਾਰ ਖਾਣਾ, ਇਹ ਮੇਰੇ ਤੁਸੀਂ ਬਾਗ ਦੇ ਵਿੱਚ ਹੀ ਖੜੇ ਹੋ, ਇਹ ਲਗਾਤਾਰ ਖਾਣਾ ਔਰ ਤੁਹਾਡੇ ਫੇਸ ਉੱਤੇ ਇੱਕ ਅੰਦਰੂਨ ਇੱਕ ਕੁਦਰਤੀ ਨੂਰ ਆਉਣਾ ਸ਼ੁਰੂ ਹੋ ਜਾਊਗਾ, ਚਮਕ ਆਉਣੀ ਸ਼ੁਰੂ ਹੋ ਜਾਏਗੀ। ਗਰਮੀ ਸਰਦੀ ਵਿੱਚ ਲੋਕ ਨਾ ਗੱਲ ਕਰ, ਸਰਦੀ ਵਿੱਚ ਬੜੇ ਲੋਕ ਕਰੀਮਾਂ ਯੂਜ਼ ਕਰਦੇ, ਕਹਿੰਦੇ ਵੀ ਖੁਸ਼ਕ ਹੋ ਰਿਹਾ। ਕੋਈ ਖੁਸ਼ਕੀ ਖਸ਼ਕੀ ਨਹੀਂ ਆਉਣੀ, ਤੁਹਾਡਾ ਫੇਸ ਗਲੋ ਕਰੇਗਾ ਇਹਨਾਂ ਨਾਲ।
ਕੀ ਬਾਤ ਹੈ। ਜੀ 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 ਜੀ। ਅਸੀਂ ਸਮਝਾਂਗੇ ਫਿਰ ਸ਼ੂਗਰ ਵਾਲਾ ਇਹਦਾ ਪੱਤੇ ਨੂੰ ਕਿਵੇਂ ਇਸਤੇਮਾਲ ਕਰੇ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਡਾਕਟਰ ਕਰਨ ਕਟਾਰੀਆ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ।
ਕਟਾਰੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ Haqeeqat TV Punjabi ਤੇ।
ਧੰਨਵਾਦ ਜੀ ਹਕੀਕਤ ਟੀਵੀ ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੇ ਨੁਸਖੇ, ਜਿੰਨੇ ਫਾਰਮੂਲੇ ਅਸੀਂ ਲੈ ਕੇ ਆਏ ਹਾਂ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਅੱਛਾ ਕਟਾਰੀਆ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਸ ਦਰਖਤ ਦੇ ਪੱਤੇ ਇਸਤੇਮਾਲ ਕਰੇਗਾ, ਫਲ ਇਸਤੇਮਾਲ ਕਰੇਗਾ ਸ਼ੂਗਰ ਵਾਲਾ, ਮਤਲਬ ਸ਼ੂਗਰ ਕਰਕੇ ਜਿਹੜੇ ਵੀ ਸਾਈਡ ਇਫੈਕਟ ਉਹਨੂੰ ਆ ਗਏ ਨੇ, ਸ਼ੂਗਰ ਦੀਆਂ ਗੋਲੀਆਂ ਖਾਣ ਕਰਕੇ ਜਾਂ ਸ਼ੂਗਰ ਕਰਕੇ, ਕਿਹੜੇ ਕਿਹੜੇ ਸਾਈਡ ਇਫੈਕਟ ਹੈਗੇ ਨੇ ਜਿਨ੍ਹਾਂ ਨੂੰ ਇਹ ਪੱਤੇ, ਇਹ ਫਲ, ਜਿਹੜੇ ਤਰੀਕੇ ਅਸੀਂ ਦੱਸਣ ਵਾਲੇ ਆ, ਉਹ ਦੂਰ ਕਰੇਗੀ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਆਪਾਂ ਪਿਛਲੀ ਵੀਡੀਓ 'ਚ ਵੀ ਇਹ ਕਲੀਅਰ ਕੀਤਾ ਸੀ ਵੀ ਸ਼ੂਗਰ ਆਉਂਦੀ ਕਿਉਂ ਆ। ਜਿਵੇਂ ਕਿ ਮੰਨ ਲਓ ਜਿੰਦਾ ਕੋਲੇਸਟ੍ਰੋਲ ਵਧਣ ਲੱਗ ਪਿਆ, ਉਹ ਸ਼ੂਗਰ ਵੱਲ ਜਾਣ ਲੱਗ ਪਿਆ, ਸੁੰਨਪਨ ਹੋ ਗਿਆ, ਇੱਦਾਂ ਦੀਆਂ। ਪਰ ਜਦੋਂ ਸ਼ੂਗਰ ਹੋ ਜਾਂਦੀ ਆ, ਉਸ ਤੋਂ ਬਾਅਦ ਕੀ ਸਮੱਸਿਆਵਾਂ ਆਉਂਦੀਆਂ? ਸਭ ਤੋਂ ਪਹਿਲੀ ਵੱਡੀ ਕ੍ਰੋਨਿਕਲ ਡਿਸੀਜ਼, ਤੁਹਾਡੀਆਂ ਕਿਡਨੀਆਂ ਜਿਹੜੀਆਂ ਨੇ ਉਹ ਡੈਮੇਜ ਹੋਣ ਲੱਗ ਜਾਂਦੀਆਂ ਨੇ। ਕਿਡਨੀਆਂ ਦਾ ਟਰਾਂਸਪਲਾਂਟ ਕਰਾਉਣ, ਮੈਂ ਦੱਸਦਾ ਜੀ।
ਉਹ ਕਿਵੇਂ ਜੀ?
ਦੇਖੋ, ਜਦੋਂ ਤੁਸੀਂ ਹੁਣ ਸ਼ੂਗਰ ਜਦੋਂ ਆਉਂਦੀ ਆ, ਮੈਂ ਲਾਸਟ ਗੱਲ ਕੀਤੀ ਸੀ ਵੀ ਆਪਾਂ ਸਲਾਹ ਮਸ਼ਵਰਾ ਬੜਾ ਕਰਦੇ ਆ। ਹੁਣ ਸਲਾਹ ਮਸ਼ਵਰਾ ਕੀਤਾ, ਗੋਲੀ ਲਾ ਲਈ, ਇਨਸੂਲਿਨ ਲਾ ਲਿਆ, ਗੋਲੀ ਖਾਂਦੇ ਗਏ, ਖਾਂਦੇ ਗਏ, ਖਾਂਦੇ ਗਏ, 2 ਸਾਲ ਗੋਲੀ ਖਾਧੀ, 4 ਸਾਲ ਖਾਧੀ, ਫਿਰ ਇਨਸੂਲਿਨ ਦਾ ਟੀਕਾ ਲੱਗ ਗਿਆ। ਹੁਣ ਜਦੋਂ ਇਨਸੂਲਿਨ ਦਾ ਟੀਕਾ ਲੱਗ ਗਿਆ ਤਾਂ ਜਿਹੜੀਆਂ ਕਿਡਨੀਆਂ ਨੇ, ਜਿਹੜਾ ਆਪਣਾ ਨਰਵਸ ਸਿਸਟਮ ਆ, ਜਿਹੜਾ ਆਪਣਾ ਇਮਿਊਨਿਟੀ ਸਿਸਟਮ ਆ, ਉਹ ਐਡਾ ਸਟਰੋਂਗ ਨਹੀਂ ਰਿਹਾ ਕਿ ਉਹ ਹਰ ਇੱਕ ਚੀਜ਼ ਨੂੰ ਝੱਲ ਪਾਵੇ। ਜਦੋਂ ਉਹ ਨਹੀਂ ਝੱਲ ਪਾਉਂਦਾ, ਫਿਰ ਉਹ ਸਾਈਡ ਇਫੈਕਟ ਕਰਨ ਲੱਗ ਜਾਂਦਾ, ਜਿਹਦੇ ਨਾਲ ਕਿਡਨੀਆਂ ਦਾ ਕ੍ਰੀਏਟਿਨਿਨ ਵਧਣ ਲੱਗ ਜਾਂਦਾ। ਜਿਹੜਾ ਨੋਰਮਲ ਰੇਂਜ 0.8 ਚਾਹੀਦੀ, 0.7 ਚਾਹੀਦੀ, ਹਾਈਐਸਟ 1 ਚਾਹੀਦਾ, ਉਹ 5-5 ਤੱਕ ਜਾਣ ਲੱਗ ਪਿਆ, 6-6 ਤੱਕ ਜਾਣ ਲੱਗ ਪਿਆ। ਤੇ ਉਹ ਫਿਰ ਜਿਹੜਾ ਨੁਕਸਾਨ ਵਾ, ਬਲੱਡ ਯੂਰੀਆ ਅੱਜ ਪੇਸ਼ੈਂਟਾਂ ਦਾ 60 60, 70 70, 100 100 ਤੱਕ ਜਾਣ ਲੱਗ ਪਿਆ। ਉਹ ਫਿਰ ਉਸ ਤੋਂ ਬਾਅਦ ਡਾਇਲਸਿਸ ਵਾਲੇ ਪਾਸੇ ਜਾਣ ਲੱਗ ਜਾਂਦੇ ਨੇ, ਕਿਡਨੀਆਂ ਖਰਾਬ ਹੋ ਜਾਂਦੀਆਂ ਨੇ। ਜਿਹੜਾ ਬਾਥਰੂਮ ਵਾਲਾ ਬੈਗ ਵਾ, ਜਿਵੇਂ ਆਪਾਂ ਲਾਸਟ ਸਤਨਾਮ ਸਿੰਘ ਜੀ ਦੀ ਵੀਡੀਓ ਕੀਤੀ ਸੀਗੀ, ਉਹਨਾਂ ਦੇ ਬਾਥਰੂਮ ਵਾਲਾ ਬੈਗ ਲੱਗਾ ਸੀਗਾ, ਉਹ ਇਸੇ ਕਰਕੇ ਲੱਗਾ ਸੀ ਕਿ ਉਹਨਾਂ ਨੂੰ ਸੋਜਸ਼ ਆ ਗਈ, ਬਲੱਡ ਵਾਲੇ ਨਾੜੀ ਦੇ ਵਿੱਚ ਸੋਜਸ਼ ਆ ਗਈ, ਉਹਨਾਂ ਨੂੰ ਬਾਥਰੂਮ ਦੇ ਲਈ ਸਹਾਰਾ ਲੈਣਾ ਪੈ ਗਿਆ ਇੱਕ ਬੈਗ ਦਾ, ਉਹ ਸ਼ੂਗਰ ਕਰਕੇ ਦਿੱਕਤ ਆ ਗਈ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਹਾਰਟ ਦੀ, ਤੇ ਹਾਰਟ ਦੇ ਵਿੱਚ ਬਲੋਕੇਜ ਹੋਣ ਲੱਗ ਜਾਂਦੀ ਆ।
ਗੋਲੀਆਂ ਖਾ ਕੇ ਸ਼ੂਗਰ ਦੀਆਂ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਦਾ ਨਾ, ਚੱਕਰ ਪਤਾ ਕੀ ਹੁੰਦਾ ਵਾ, ਆਪਣੇ ਨਾ ਪੰਜਾਬ ਦੇ ਲੋਕ ਬੜੇ ਭੋਲੇ ਆ ਜੀ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਦੋਂ ਕਿਹੜੀ ਚੀਜ਼ ਕਿਵੇਂ ਖਾਣੀ ਆ।
ਉਹ ਕਿਵੇਂ ਜੀ?
ਮੰਨ ਲਓ ਫੋਰ ਐਗਜ਼ਾਮਪਲ ਕਿਸੇ ਡਾਕਟਰ ਨੇ ਕਹਿਤਾ ਕਿ ਭਾਈ ਤੇਰੀ ਸ਼ੂਗਰ 150 ਹੋ ਗਈ ਆ, ਤੈਨੂੰ ਤੁਹਾਨੂੰ ਗੋਲੀ ਖਾਣੀ ਪੈਣੀ ਆ। ਬਾਈ 150 ਤੇ ਗੋਲੀ ਖਾਣੀ ਪੈਣੀ, ਠੀਕ ਆ ਡਾਕਟਰ ਸਾਹਿਬ ਲਾ ਦਿਓ। ਚਲੋ ਗੋਲੀ ਖਾਣ ਲੱਗ ਗਿਆ ਜੀ, 6 ਮਹੀਨੇ ਖਾਧੀ, ਉਹ ਕਹਿੰਦਾ ਵੀ ਸ਼ੂਗਰ ਤੇਰੀ 150 ਤੋਂ ਘੱਟਦੀ ਨਹੀਂ, ਵੀ ਆਪਾਂ ਨੂੰ 2 ਗੋਲੀਆਂ ਖਾਣੀਆਂ ਪੈਣੀਆਂ। ਉਹ 2 ਗੋਲੀਆਂ ਖਾਣ ਲੱਗ ਜਾਂਦਾ। ਹੁਣ ਜਦੋਂ 150 ਸ਼ੂਗਰ, 200 ਸ਼ੂਗਰ ਦੇ ਵਿੱਚ ਤੁਸੀਂ 2-2 ਗੋਲੀਆਂ ਖਾਓਗੇ ਫਰੂਕੀ ਸਾਹਿਬ, ਫਿਰ ਪਤਾ ਕੀ ਗੱਲ ਹੁੰਦੀ ਆ ਕਿ ਓਨਾ ਨੁਕਸਾਨ ਤੁਹਾਡਾ ਸ਼ੂਗਰ ਨਹੀਂ ਕਰਦੀ ਜਿੰਨਾ ਨੁਕਸਾਨ ਹੁੰਦਾ ਗੋਲੀ ਕਰ ਜਾਂਦੀ ਹੈ। ਤੇ ਇਹ ਨੁਕਸਾਨ ਕਿਡਨੀਆਂ ਖਰਾਬ ਕਰਦੀਆਂ, ਇਹੀ ਨੁਕਸਾਨ ਤੁਹਾਡਾ ਹਾਰਟ ਖਰਾਬ ਕਰਦਾ, ਇਹੀ ਨੁਕਸਾਨ ਤੁਹਾਡੇ ਲੀਵਰ ਨੂੰ ਡੈਮੇਜ ਕਰਦਾ। ਲੀਵਰ ਨੂੰ ਡੈਮੇਜ ਕਿਵੇਂ ਕਰਦਾ? ਮੈਟਾਬੋਲਿਕ ਸਿਸਟਮ ਖਰਾਬ ਹੋ ਗਿਆ, ਠੀਕ ਆ, ਡਾਈਜੈਸ਼ਨ ਖਰਾਬ ਹੋ ਗਿਆ, ਪੇਟ ਸਾਫ਼ ਨਹੀਂ ਹੋਣਾ, ਕਬਜ਼ ਰਹਿਣ ਲੱਗ ਗਈ ਤੇ ਲੀਵਰ ਫੈਟੀ ਹੋ ਜਾਣਾ। ਜਦੋਂ ਲੀਵਰ ਫੈਟੀ ਹੋ ਗਿਆ, ਫਿਰ ਚਾਹੇ ਤੁਸੀਂ ਕੁਛ ਵੀ ਕਰ ਲਓ, ਉਹ ਸਰੀਰ ਦਾ ਸੰਤੁਲਨ ਨਹੀਂ ਬਣਦਾ। ਪਤਾ ਕਿਉਂ ਫਰੂਕੀ ਸਾਹਿਬ? ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਆਪਣੇ ਨਾ ਸਾਇੰਸ ਦੇ ਵਿੱਚ ਲਿਖਿਆ ਵਾ, ਆਪਣੇ ਇੱਕ ਗੋਲੀ ਨੂੰ ਅਗਰ ਆਪਾਂ ਖਾਂਦੇ ਆ, ਫੋਰ ਐਗਜ਼ਾਮਪਲ ਉਹ ਬੁਖਾਰ ਦੀ ਆ, ਫੋਰ ਐਗਜ਼ਾਮਪਲ ਕੋਈ ਗੋਲੀ ਵੀ ਆ, ਅਗਰ ਉਹਨੂੰ ਇੱਕ ਗੋਲੀ ਨੂੰ ਆਪਾਂ ਖਾਂਦੇ ਆ, ਇੱਕ ਗੋਲੀ ਨੂੰ ਪਚਾਉਣ ਦੇ ਲਈ ਲੀਵਰ ਨੂੰ 3 ਦਿਨ ਲੱਗਦੇ ਆ। ਤੇ ਜਿਹੜਾ ਬੰਦਾ ਇੱਕ ਦਿਨ ਦੇ ਵਿੱਚ 6-6 ਗੋਲੀਆਂ ਖਾ ਰਿਹਾ ਵਾ, ਜਿਹੜਾ ਬੰਦਾ ਇੱਕ ਦਿਨ 'ਚ 6-6 ਗੋਲੀਆਂ ਖਾ ਰਿਹਾ, ਲੀਵਰ ਕਿਵੇਂ ਪਚਾਏਗਾ? ਜਿਹੜਾ ਬੰਦਾ ਇੱਕ ਦਿਨ 'ਚ ਕੋਲੇਸਟ੍ਰੋਲ ਦੀ ਗੋਲੀ ਵੀ ਖਾ ਰਿਹਾ, ਬੀਪੀ ਦੀ ਗੋਲੀ ਵੀ ਖਾ ਰਿਹਾ, ਸ਼ੂਗਰ ਦੀ ਗੋਲੀ ਵੀ ਖਾ ਰਿਹਾ, ਫਿਰ ਉਹਨੂੰ ਕਿਡਨੀ ਦੀ ਸਮੱਸਿਆ ਆ ਗਈ, ਉਹਦੇ ਵਾਸਤੇ ਵੀ ਦਵਾਈ ਲੈ ਰਿਹਾ, ਜਿਹੜੀਆਂ ਇਹ ਚੀਜ਼ਾਂ ਖਾਏਗਾ ਤੇ ਉਹਦੀ ਸ਼ੂਗਰ ਕਿਵੇਂ ਬੈਲੈਂਸ ਹੋਏਗੀ? ਉਹਦਾ ਜਿਹੜਾ ਸਰੀਰ ਦੇ ਸੰਤੁਲਨ ਜਿਹੜਾ ਵਿਗੜ ਗਿਆ, ਉਹ ਕਿਵੇਂ ਸਹੀ ਹੋਊਗਾ?
ਅੱਛਾ, ਇਹੀ ਕਾਰਨ ਹੈ ਫਿਰ ਕਟਾਰੀਆ ਸਾਹਿਬ ਵੀ ਜਿਹੜਾ ਬੰਦਾ ਸ਼ੂਗਰ ਦੀ ਗੋਲੀ ਖਾਣੀ ਸ਼ੁਰੂ ਕਰਦਾ ਹੈ, ਉਹਨੂੰ ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ, ਕੁਝ ਕੁ ਮਹੀਨਿਆਂ ਬਾਅਦ ਉਹਦਾ ਬੀਪੀ ਵਧਣਾ ਸ਼ੁਰੂ ਹੋ ਜਾਂਦਾ ਹੈ, ਕੁਝ ਕੁ ਮਹੀਨਿਆਂ ਬਾਅਦ ਉਹ ਸਟ੍ਰੈਸ ਲੈਵਲ ਇੰਨਾ ਜ਼ਿਆਦਾ ਵੱਧ ਜਾਂਦਾ ਹੈ, ਕਹਿੰਦਾ ਜੀ ਮੈਨੂੰ ਤਾਂ ਨੀਂਦ ਆਉਣੋਂ ਹਟ ਗਈ।
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਸ਼ੂਗਰ ਸਭ ਤੋਂ ਵੱਧ ਅਟੈਕ ਕਰਦੀ ਤੁਹਾਡੇ ਬ੍ਰੇਨ ਤੇ। ਬ੍ਰੇਨ ਤੇ ਅਟੈਕ ਕਿਵੇਂ ਕਰਦੀ? ਕਿਉਂਕਿ ਜਿਹੜੀਆਂ ਦਵਾਈਆਂ ਗੋਲੀਆਂ ਇੰਨੀਆਂ ਕੁ ਜ਼ਿਆਦਾ ਖਾਧੀਆਂ ਜਾਂਦੀਆਂ, ਉਹ ਡਾਇਰੈਕਟ ਬ੍ਰੇਨ ਨੂੰ ਸਟਕ ਕਰ ਦਿੰਦੀਆਂ ਨੇ। ਬ੍ਰੇਨ ਦਾ ਪਤਾ ਨਹੀਂ ਲੱਗਦਾ ਕਿ ਬ੍ਰੇਨ ਕੀ ਕਰ ਰਿਹਾ। ਬੰਦੇ ਦੇ ਹੱਥ ਦੇ ਵਿੱਚ ਚਾਬੀ ਹੁੰਦੀ ਆ ਤੇ ਸਾਰਾ ਘਰ ਛਾਣ ਮਾਰਦਾ ਕਿ ਚਾਬੀ ਕਿੱਥੇ ਗਈ, ਚਾਬੀ ਕਿੱਥੇ ਗਈ, ਚਾਬੀ ਨਹੀਂ ਲੱਭਦੀ। ਹੱਥ ਦੇ ਵਿੱਚ ਕੋਈ ਚੀਜ਼ ਪਈ ਹੁੰਦੀ ਆ ਤੇ ਬੰਦਾ ਕਹਿੰਦਾ ਮੇਰੀ ਚੀਜ਼ ਨਹੀਂ ਲੱਭਦੀ ਗੀ। ਬਲੇਜ਼ਰ ਪਾਇਆ ਹੁੰਦਾ ਮੋਢਿਆਂ ਤੇ, ਕਹਿੰਦਾ ਬਲੇਜ਼ਰ ਨਹੀਂ ਹੈਗਾ। ਇਸ ਤਰ੍ਹਾਂ ਇਸ ਲੈਵਲ ਤੇ ਜਾ ਕੇ ਬੰਦੇ ਦਾ ਜਿਹੜਾ ਬ੍ਰੇਨ ਸਟਕ ਹੋ ਜਾਂਦਾ, ਉਹਨੂੰ ਸੁਰਤ ਹੀ ਨਹੀਂ ਰਹਿੰਦੀ ਕਿ ਮੈਂ ਕੀ ਕਰ ਰਿਹਾ। ਔਰ ਸਭ ਤੋਂ ਵੱਡਾ ਇਫੈਕਟ ਆਉਂਦਾ ਬਿਜ਼ਨਸ 'ਤੇ, ਬੰਦੇ ਦਾ ਕੰਮ ਕਰਨ ਦਾ ਮਨ ਨਹੀਂ ਕਰਦਾ। ਐਡਾ ਵੱਡਾ ਬਿਜ਼ਨਸ ਖੋਲ੍ਹਿਆ ਹੁੰਦਾ, ਸਾਂਭਣ ਵਾਲਾ ਕੋਈ ਹੁੰਦਾ ਨਹੀਂ, ਇੰਨਾ ਪੈਸਾ ਹੁੰਦਾ ਵਾ, ਪਰ ਡਾਕਟਰ ਤੋਂ ਪੁੱਛੇ ਬਿਨਾਂ 50 ਰੁਪਏ ਦਾ ਜੂਸ ਦਾ ਗਲਾਸ ਨਹੀਂ ਪੀ ਸਕਦੇ। ਉਸ ਪੈਸੇ ਦਾ, ਉਸ ਸ਼ੋਹਰਤ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਜੇ ਤੁਹਾਡਾ ਬ੍ਰੇਨ, ਜੇ ਤੁਸੀਂ ਆਪਦੀ ਫੈਮਿਲੀ ਦੇ ਨਾਲ ਸਮਾਂ ਨਹੀਂ ਸਹੀ ਤਰ੍ਹਾਂ ਸਪੈਂਡ ਕਰ ਪਾ ਰਹੇ, ਉਸ ਸ਼ੋਹਰਤ ਦਾ, ਉਸ ਐਸ਼ ਵਾਲੀ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ। ਕਿਉਂਕਿ ਸ਼ੂਗਰ ਦੇ ਨਾਲ ਬੜੀਆਂ ਸਮੱਸਿਆਵਾਂ ਨੇ ਜਿਹੜੀਆਂ ਤੁਹਾਨੂੰ ਘੇਰ ਲੈਂਦੀਆਂ ਨੇ। ਪਰ ਅੱਜ ਜਿਹੜੀ ਆਪਾਂ ਚਟਨੀ ਲੈ ਕੇ ਆਏ ਆ, ਜਿਹੜਾ ਫਰੂਕੀ ਸਾਹਿਬ ਇੱਕ ਵਾਰੀ, ਬਿਲਕੁਲ ਜੀ, ਕਿਉਂਕਿ ਪੱਤੇ ਹਾਂ ਬਿਲਕੁਲ ਜੀ, ਪੱਤਿਆਂ ਦੀ ਨਹੀਂ, ਇਹ ਦਰਖਤ ਦੇ ਫਲ ਦੀ ਚਟਨੀ।
ਚਟਨੀ? ਕਾਹਦੀ ਚਟਨੀ? ਪੱਤਿਆਂ ਦੀ ਚਟਨੀ?
ਜਿਹੜਾ ਇਹ ਚਟਨੀ, ਬਿਲਕੁਲ ਜੀ, ਇਹ ਆਮ ਹੀ ਦਰਖਤ ਵਾ ਜਿਹੜਾ ਆਪਣੇ, ਕਿਉਂਕਿ ਜਿਵੇਂ ਨਾਗੀ ਸਾਹਿਬ ਨੇ ਦੱਸਿਆ ਵੀ ਇਹ ਗਰੀਬਾਂ ਦਾ ਵਰਦਾਨ ਆ।
ਇਹ ਕਾਹਦਾ ਦਰਖਤ ਵੀ ਦੱਸ ਵੀ ਦਿਓ ਜੀ।
ਉਹ ਇਹ ਦਰਖਤ ਬਹੁਤ ਘੱਟ ਲੋਕ ਲਾਉਂਦੇ, ਕਿਉਂਕਿ ਕਹਿੰਦੇ ਵੀ ਨਹੀਂ ਇਹ ਨਹੀਂ ਲਾਉਣਾ ਗਾ, ਫਾਇਦਾ ਨਹੀਂ, ਇੱਦਾਂ ਨਹੀਂ। ਇਹਨੂੰ ਉਦੋਂ ਲਾਇਆ ਜਾਂਦਾ ਜਦੋਂ ਫਲ ਚਾਹੀਦਾ ਹੁੰਦਾ ਵਾ। ਸੋ ਇਹ ਜਿਹੜਾ ਦਰਖਤ ਵਾ, ਇਹ ਹੈਗਾ ਵਾ ਜੀ ਅਮਰੂਦ ਦਾ ਦਰਖਤ। ਔਰ ਕੱਚੇ ਅਮਰੂਦ ਦੀ ਅੱਜ ਆਪਾਂ ਚਟਨੀ ਬਣਾਵਾਂਗੇ, ਉਹਦੇ ਵਿੱਚ ਕੀ ਕੀ ਮਿਕਸ ਕਰਨਾ, ਕਿਉਂਕਿ ਕੁਛ ਕੁ ਚੀਜ਼ਾਂ ਇਹਦੇ ਨਾਲ ਐਡ ਵੀ ਕਰਾਂਗੇ, ਔਰ ਉਹਨੂੰ ਖਾਵਾਂਗੇ ਕਿਵੇਂ, ਕਿਉਂਕਿ ਜੇ ਤੁਸੀਂ ਇਹਦੇ 'ਚ ਫਰੂਕੀ ਸਾਹਿਬ ਲਗਾਤਾਰ 1 ਮਹੀਨਾ ਇਹਦੀ ਚਟਨੀ ਖਾ ਗਏ ਨਾ, ਤੇ ਸ਼ੂਗਰ ਵਾਲਾ ਪੇਸ਼ੈਂਟ ਭੰਗੜੇ ਪਾਉਣ ਲੱਗ ਜਾਏਗਾ।
ਕੀ ਬਾਤ ਹੈ ਜੀ, ਜੀ ਜੀ ਜੀ। ਅੱਛਾ ਨਾਗੀ ਸਾਹਿਬ, ਸ਼ੂਗਰ ਵਾਲੇ ਬੰਦੇ ਦੀ ਸਭ ਤੋਂ ਵੱਡੀ ਦਿੱਕਤ ਇਹ ਹੈਗੀ ਹੈ ਕਿ ਉਹ ਕਮਜ਼ੋਰਾ ਇੰਨਾ ਹੋ ਜਾਂਦਾ ਹੈ ਕਿ ਉਹ ਨਾ ਤਾਂ ਕੁਝ ਸੋਚ ਸਕਦਾ ਹੈ, ਨਾ ਕੁਝ ਅਸੀਂ ਕਹਿ ਲਈਏ ਕਿ ਉਹਨੂੰ ਜ਼ਿੰਦਗੀ ਹੈਗੀ ਉਹਦੀ ਬਿਲਕੁਲ ਨੀਰਸ ਅਸੀਂ ਕਹਿ ਲਈਏ ਕਿ ਉਹ ਹੋ ਜਾਂਦੀ ਹੈ। ਉਹਦਾ ਇਫੈਕਟ ਘਟਾਏਗਾ ਇਹ ਪੱਤੇ, ਇਹਦਾ ਫਲ।
ਫਰੂਕੀ ਸਾਹਿਬ, ਬੰਦਾ ਸਭ ਤੋਂ ਪਹਿਲਾਂ ਜੇ ਗੱਲ ਕਰਾਂ ਮਾਨਸਿਕ ਕਮਜ਼ੋਰ ਪਤਾ ਕਦੋਂ ਹੁੰਦਾ? ਮਾਨਸਿਕ ਕਮਜ਼ੋਰ ਉਦੋਂ ਹੁੰਦਾ ਅੰਦਰੋਂ ਉਦੋਂ ਟੁੱਟਦਾ ਬੰਦੇ ਨੂੰ। ਕਹਿੰਦੇ ਬੰਦਾ ਤੇ ਘੋੜਾ ਕਦੀ ਬੁੱਢਾ ਨਹੀਂ ਹੁੰਦਾ, ਇਸ ਤਰ੍ਹਾਂ ਹੀ ਹੈ। ਹੁਣ ਜਦੋਂ ਸ਼ੂਗਰ ਵਾਲਾ ਬੰਦਾ ਮਰਦਾਨਾ ਕਮਜ਼ੋਰੀ ਦੇ ਵਿੱਚ ਆ ਜਾਂਦਾ, ਉਦੋਂ ਉਹਦਾ ਕੌਨਫੀਡੈਂਸ ਵੀਕਨੈਸ ਹੋ ਜਾਂਦੀ, ਮਰਦਾਨਾ ਵੀਕਨੈਸ ਹੋ ਜਾਂਦੀ।
ਵੀਕਨੈਸ ਹੋ ਜਾਂਦਾ।
ਉਦੋਂ ਬਾਅਦ ਚ ਉਹਦਾ ਕੌਨਫੀਡੈਂਸ ਲੋ ਹੋ ਜਾਂਦਾ। ਉਹਨੂੰ ਜਿੰਨੇ ਮਰਜ਼ੀ ਚੀਜ਼ਾਂ ਖਵਾ ਦਿਓ, ਉਹਦੇ ਚਿਹਰੇ ਤੇ ਰੂਹਾਨੀਅਤ ਨਹੀਂ ਆਊਗੀ, ਕਿਉਂਕਿ ਉਹਦਾ ਅੰਦਰੋਂ ਅੰਦਰੀ ਉਹ ਟੁੱਟਿਆ ਹੁੰਦਾ, ਕੌਨਫੀਡੈਂਸ ਲੋ ਹੁੰਦਾ। ਹੁਣ ਦੇਖੋ, ਜੇ ਅਮਰੂਦ ਦੀ ਜਿਹੜੀ ਗੱਲ ਕਰ ਰਹੇ ਆ, ਅਮਰੂਦ ਦੇ ਪੱਤੇ ਖਾਣ ਦੇ ਨਾਲ ਤੇ ਅਮਰੂਦ ਦੇ ਖਾਣ ਨਾਲ ਸ਼ੂਗਰ ਦਾ ਬੜਾ ਵਧੀਆ ਰਿਜ਼ਲਟ ਹੈ। ਪਰ ਜਿਹੜੀ ਆਪਾਂ ਅੱਜ ਚਟਨੀ ਦੇਣ ਲੱਗੇ ਆ, ਉਹ ਸਭ ਤੋਂ ਪਹਿਲਾਂ ਸ਼ੂਗਰ ਤਾਂ ਕੰਟਰੋਲ ਕਰੇਗੀ ਕਰੇਗੀ, ਨਾਲ ਮਰਦਾਨਾ ਕਮਜ਼ੋਰੀ ਨੂੰ ਵੀ ਠੀਕ ਕਰਕੇ ਜਾਏਗੀ।
ਕੀ ਬਾਤ ਹੈ। ਜੀ ਜੀ,
ਕਿਉਂਕਿ ਉਹ ਚੀਜ਼ ਜਿੰਨਾ ਚਿਰ ਬੰਦੇ ਦਾ ਕੌਨਫੀਡੈਂਸ ਲੈਵਲ ਪੂਰਾ ਨਹੀਂ ਹੁੰਦਾ, ਉਹਨੂੰ ਜਿੰਨਾ ਮਰਜ਼ੀ ਉਹਦਾ ਮਨ ਹੀ ਨਹੀਂ ਲੱਗਣਾ ਕਿਸੇ ਕੰਮ ਕਾਰ 'ਚ, ਉਹਦਾ ਘਰੇ ਵੜਨ ਨੂੰ ਨਹੀਂ ਜੀ ਕਰਨਾ। ਤੇ ਅੱਜ ਆਪਾਂ ਉਹ ਕਮਜ਼ੋਰੀ ਵੀ ਖਤਮ ਕਰਕੇ ਜਾਵਾਂਗੇ ਤੇ ਉਹਦਾ ਚਿਹਰਾ ਵੀ ਦਗ ਦਗ ਕਰਦਾ ਖਿੜਨਾ ਸ਼ੁਰੂ ਹੋ ਜਾਏਗਾ, ਕਿਉਂਕਿ ਉਹ ਆਪਣੇ ਆਪ 'ਚ ਕੌਨਫੀਡੈਂਸ ਲੈਵਲ ਉਹਦਾ ਵੱਧ ਜਾਊਗਾ।
ਕੀ ਬਾਤ ਹੈ। ਜੀ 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 ਜੀ। ਅੱਛਾ ਨਾਗੀ ਕਟਾਰੇ ਸਾਹਿਬ, ਹਮੇਸ਼ਾ ਦੀ ਤਰ੍ਹਾਂ ਫਿਰ ਸਾਨੂੰ ਦੱਸੋ ਵੀ ਇਹਦੇ ਪੱਤਿਆਂ ਦੀ, ਇਹਦੇ ਫਲ ਦੀ, ਅਮਰੂਦ ਦੇ ਤੁਸੀਂ ਕਹਿ ਰਹੇ ਹੋ ਵੀ ਕੱਚੇ ਅਮਰੂਦ ਵਾਲੀ ਜਿਹੜੀ ਚਟਨੀ ਹੈਗੀ, ਕੱਚੇ ਅਮਰੂਦ ਦੀ ਜਿਹੜੀ ਚਟਨੀ ਹੈ, ਉਹਦਾ ਤੁਸੀਂ ਚਟਨੀ ਬਣਾਉਣੀ ਹੈ। ਹੋਰ ਕੀ ਕੰਮ ਕਰ ਸਕਦਾ ਜਾਂ ਜਿਨ੍ਹਾਂ ਦਾ ਪੇਟ ਖਰਾਬ ਹੈਗਾ ਸ਼ੂਗਰ ਕਰਕੇ, ਬਹੁਤ ਜ਼ਿਆਦਾ ਪੇਟ ਹੀ ਖਰਾਬ ਰਹਿੰਦਾ?
ਬਿਲਕੁਲ ਜੀ ਬਿਲਕੁਲ, ਕਿਉਂਕਿ ਸ਼ੂਗਰ ਜਦੋਂ ਹੁੰਦੀ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਲੀਵਰ ਨੂੰ ਇੱਕ ਗੋਲੀ ਪਚਾਉਣ ਲਈ 3 ਦਿਨ ਚਾਹੀਦੇ ਆ, ਜਦੋਂ 7-7 8-8 ਗੋਲੀਆਂ ਖਾਣ ਲੱਗ ਜਾਂਦੇ ਤੇ ਲੀਵਰ ਖਰਾਬ ਹੋ ਜਾਂਦਾ। ਉਹਦੇ ਨਾਲ ਤੁਹਾਡਾ ਸਭ ਤੋਂ ਪਹਿਲਾਂ ਡਾਈਜੈਸ਼ਨ ਖਰਾਬ ਹੁੰਦਾ ਵਾ। ਡਾਈਜੈਸ਼ਨ ਖਰਾਬ ਹੋਣ ਦਾ ਮਕਸਦ ਕੀ ਆ ਕਿ ਖਾਣਾ ਖਾਧਾ, ਲੋਕ ਕਹਿੰਦੇ ਕਿ ਬਈ ਖਾ ਤਾਂ ਅਸੀਂ ਬੜਾ ਰਹੇ ਆ, ਬੜਾ healthy ਖਾ ਰਹੇ ਆ, ਮੈਂ ਪਨੀਰ ਵੀ ਖਾਂਦਾ, ਮੈਂ ਚਿਕਨ ਵੀ ਖਾਂਦਾ, ਵਗੈਰਾ ਵਗੈਰਾ, ਲਟਰਮ ਪਟਰਮ ਬੜਾ ਕੁਝ ਖਾਂਦਾ, ਪਰ ਸਰੀਰ ਨੂੰ ਲੱਗਦਾ ਨਹੀਂ। ਉਹ ਲੱਗੂਗਾ ਕਿਵੇਂ ਜਦੋਂ ਤੱਕ ਤੁਹਾਡਾ ਡਾਈਜੈਸ਼ਨ ਹੀ ਨਹੀਂ ਸਹੀ, ਜਦੋਂ ਤੱਕ ਤੁਹਾਡਾ ਪਾਚਨ ਤੰਤਰ ਨਹੀਂ ਸਹੀਗਾ, ਉਦੋਂ ਤੱਕ ਤੁਹਾਡੇ ਸਰੀਰ ਨੂੰ ਕੁਝ ਨਹੀਂ ਲੱਗਣਾ। ਕਿਉਂਕਿ ਕਈ ਕਹਿੰਦੇ ਮੈਂ ਮੋਟਾ ਹੋਣਾ ਚਾਹੁੰਦਾ ਤੇ ਕਈ ਕਹਿੰਦੇ ਮੈਂ ਪਤਲਾ ਹੋਣਾ ਚਾਹੁੰਦਾ। ਇਹ ਮੋਟੇ ਪਤਲੇ ਦੀ ਖੇਡ ਹਮੇਸ਼ਾ ਡਾਈਜੈਸ਼ਨ ਦੇ ਨਾਲ ਜੁੜੀ ਆ। ਮੋਟੇ ਪਤਲੇ ਦੀ ਖੇਡ ਤੁਹਾਡੇ ਪਾਚਨ ਤੰਤਰ ਨਾਲ ਜੁੜੀ ਆ। ਜੇ ਤੁਹਾਨੂੰ ਖਾਧਾ ਪੀਤਾ ਸਹੀ ਤਰ੍ਹਾਂ ਲੱਗਣ ਲੱਗ ਜੇ ਤਾਂ ਤੁਸੀਂ ਪਤਲੇ ਵੀ ਹੋ ਸਕਦੇ ਹੋ, ਜੇ ਖਾਧਾ ਪੀਤਾ ਸਹੀ ਤਰ੍ਹਾਂ ਲੱਗਣ ਲੱਗ ਜੇ ਤੁਸੀਂ ਮੋਟੇ ਵੀ ਹੋ ਸਕਦੇ ਹੋ। ਪਰ ਡਾਈਜੈਸ਼ਨ ਖਰਾਬ ਕਾਹਤੋਂ ਹੁੰਦਾ?
ਜੀ ਜੀ
ਜਦੋਂ ਇੱਕ ਦਿਨ ਦੇ ਵਿੱਚ 10 ਗੋਲੀਆਂ ਜਾਣਗੀਆਂ ਫਰੂਕੀ ਸਾਹਿਬ, ਡਾਈਜੈਸ਼ਨ ਨੂੰ ਖਰਾਬ ਹੋਣ ਤੋਂ ਕੋਈ ਰੋਕ ਹੀ ਨਹੀਂ ਸਕਦਾ।
ਜੀ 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 ਜੀ। ਅੱਛਾ ਨਾਗੀ ਸਾਹਿਬ, ਫਿਰ ਦਿਖਾਓ ਸਾਨੂੰ ਇਹ ਕਿ ਜਿਹੜੀ ਅਸੀਂ ਕਿੰਨੇ ਕੁ ਪੱਤੇ ਲੈਣੇ ਨੇ ਚਟਨੀ ਬਣਾਉਣ ਵਾਸਤੇ, ਔਰ ਇਹਦਾ ਜਿਹੜਾ ਅਮਰੂਦ, ਕਿੰਨੇ ਅਮਰੂਦ ਇਸਤੇਮਾਲ ਕਰਨੇ ਨੇ?
ਦੇਖੋ ਜੀ, ਆਹ ਦੇਖੋ, ਆਪਾਂ 4 ਪੱਤੇ ਲਏ ਆ, ਤੁਹਾਡੇ ਸਾਹਮਣੇ ਤੋੜ ਲਏ ਤਾਜ਼ੇ।
ਠੀਕ ਹੈ ਜੀ।
ਹੁਣ ਆਪਾਂ ਤੋੜਾਂਗੇ ਅਮਰੂਦ। ਅਮਰੂਦ ਜਿਹੜਾ ਤਕਰੀਬਨ 80% ਪੱਕਿਆ ਹੋਵੇ ਤੇ 20% ਕੱਚਾ ਹੋਵੇ, ਠੀਕ ਹੈ। ਆਪਾਂ ਜਿਹਨੂੰ ਗੱਦਰ ਜਾਂ ਅਮਰੂਦ ਕਹਿੰਦੇ।
ਮਤਲਬ ਜਿਹਨੂੰ ਅਸੀਂ ਕਹਿੰਦੇ ਨੇ ਗੱਦਰ ਜਿਹਾ ਅਮਰੂਦ, ਗੱਦਰ ਅਮਰੂਦ ਦੀ ਚਟਨੀ ਖਿਲਾਉਣ ਵਾਲੇ ਹੋ।
ਆਹ ਦੇਖੋ, ਹੁਣ ਆਪਾਂ ਤਾਜ਼ਾ ਤੁਹਾਡੇ ਸਾਹਮਣੇ ਤੋੜ ਲਿਆ, ਆਹ ਆ ਗਿਆ ਜੀ ਆਪਣੇ ਹੱਥ 'ਚ ਅਮਰੂਦ। ਔਰ ਇਹ ਸ਼ੂਗਰ ਅਤੇ ਜਿਹੜੀ ਮਰਦਾਨਾ ਕਮਜ਼ੋਰੀ ਆਈ ਹੋਈ, ਉਹਨੂੰ ਆਪਾਂ ਪੂਰੀ ਅੱਜ ਕਰਕੇ ਜਾਵਾਂਗੇ।
ਮਤਲਬ ਇਹ ਅਮਰੂਦ ਸ਼ੂਗਰ ਤੇ ਜਿੰਨੀਆਂ ਵੀ ਦਿੱਕਤਾਂ ਪਰੇਸ਼ਾਨੀਆਂ ਸ਼ੂਗਰ ਕਰਕੇ ਆ ਗਈਆਂ ਨੇ, ਉਹਨੂੰ ਕਰੂਗਾ ਦੂਰ।
ਜਿਵੇਂ ਤੁਸੀਂ ਆਪਾਂ ਕਹਿ ਦਿੰਦੇ ਹੁੰਦੇ ਆ, ਇਹ ਅਮਰੂਦ ਨਹੀਂ ਇਹ ਅਮਰੂਦ ਨਹੀਂ, ਇਹ ਬਰੂਦ ਆ, ਠੀਕ ਹੈ ਨਾ?
ਜੀ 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 ਜੀ। ਇਹ ਬਰੂਦ ਹੈ। ਕੀ ਬਾਤ ਹੈ ਜੀ, ਜੀ,
ਅੱਜ ਆਪਾਂ ਇਹ ਬਰੂਦ ਚਲਾ ਕੇ ਜਾਣਾ। ਇਹ ਬਰੂਦ ਇਸ ਤਰ੍ਹਾਂ ਦਾ ਚੱਲੂਗਾ, ਤੁਸੀਂ ਦੇਖਿਓ, ਜਿੰਨੇ ਚਟਨੀ ਖਾਣੀ ਸ਼ੁਰੂ ਕਰਤੀ, ਜਿਹੜਾ ਅੱਜ ਮੈਰਿਜ ਲਾਈਫ ਨੂੰ ਇੰਜੋਏ ਨਹੀਂ ਕਰ ਪਾ ਰਿਹਾ ਜਾਂ ਜਿਹੜਾ ਅੱਜ ਔਲਾਦ ਦਾ ਸੁੱਖ ਨਹੀਂ ਲੈ ਪਾ ਰਿਹਾ, ਉਹਦੇ ਘਰੇ ਵੀ ਵਾਜੇ ਵੱਜਣੇ ਸ਼ੁਰੂ ਹੋ ਜਾਣਗੇ।
ਕੀ ਬਾਤ ਜੀ। ਅੱਛਾ ਨਾਗੀ ਸਾਹਿਬ, ਬਹੁਤ ਵਾਰ ਹੁੰਦਾ ਵੀ ਇਸ ਤਰ੍ਹਾਂ ਦੇ ਟੋਟਕੇ ਨੇ, ਇਸ ਤਰ੍ਹਾਂ ਦੇ ਨੁਸਖੇ ਨੇ, ਇਸ ਤਰ੍ਹਾਂ ਦੇ ਫਾਰਮੂਲੇ ਨੇ, ਕਈ ਵਾਰ ਜਿਹੜਾ ਅਸੀਂ ਕਹਿ ਲਈਏ ਕਿ ਉਹ ਕੰਮ ਘੱਟ ਕਰਦੇ ਨੇ, ਜ਼ਰੂਰਤ ਹੁੰਦੀ ਹੈ ਵੀ ਅਸੀਂ ਫਟਾਫਟ ਠੀਕ ਹੋ ਜਾਈਏ, ਤੇ ਅਜਿਹੇ ਦੇ ਵਿੱਚ ਫਿਰ ਕੀ ਆਪਸ਼ਨ ਰਹਿੰਦਾ?
ਫਰੂਕੀ ਸਾਹਿਬ, ਇੱਕ ਚੀਜ਼ ਤਾਂ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ। ਦੇਖੋ, ਜਿਹੜੇ ਅਸੀਂ ਨੁਸਖੇ ਫਾਰਮੂਲੇ, ਬਿਲਕੁਲ ਜੀ ਬਿਲਕੁਲ, ਇਹ ਡੇਲੀ ਸਵੇਰ ਮੈਂ ਇਸ ਪੱਤਿਆਂ ਨੂੰ ਯੂਜ਼ ਵੀ ਕਰਦਾ, ਵਰਤਦਾ ਵੀ ਹਾਂ, ਔਰ ਅੱਜ ਇਹਦੇ ਤੁਹਾਨੂੰ ਹਰੇਕ ਚੀਜ਼ ਮਿਲੂਗੀ।
ਕਿਉਂਕਿ ਸਰ ਤੁਸੀਂ ਵੀ ਅਮਰੂਦ ਹੀ ਅਮਰੂਦ ਲਾਏ ਹੋਏ ਨੇ ਜੀ ਬਾਗ 'ਚ,
ਇਹਦੇ 'ਚ ਗਾਜਰਾਂ ਵੀ ਮਿਲਣਗੀਆਂ, ਮੂਲੀਆਂ ਵੀ ਮਿਲਣਗੀਆਂ, ਤਾਜ਼ੀਆਂ ਪੱਟ ਕੇ।
ਆਰਗੈਨਿਕ।
ਬਿਲਕੁਲ ਜੀ ਬਿਲਕੁਲ। ਜੇ ਅਸੀਂ ਬੋਲ ਰਹੇ ਹਾਂ ਨਾ, ਦੇਖੋ, ਜੇ ਅਸੀਂ ਬੋਲ ਰਹੇ ਹਾਂ ਤੇ ਅਸੀਂ ਪ੍ਰੈਕਟੀਕਲ ਦੇ ਵਿੱਚ ਵੀ ਆ। ਤੁਸੀਂ ਸਪੈਸ਼ਲ ਮੇਰਾ ਪਲਾਟ ਇਸੇ ਕੰਮ ਲਈ ਆ। ਹੁਣ ਜੇ ਅਸੀਂ ਬਾਜ਼ਾਰ ਚੋਂ ਜ਼ਹਿਰੀਲਾ ਸਮਾਨ ਲੈ ਲੈ ਕੇ, ਅਸੀਂ ਜ਼ਹਿਰੀਲੇ ਸਬਜ਼ੀਆਂ ਲੈ ਲੈ ਕੇ ਆਪਦੇ ਬੱਚਿਆਂ ਨੂੰ ਖਵਾਵਾਂਗੇ, ਫਿਰ ਸਾਡਾ ਬੋਲਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਸਭ ਤੋਂ ਪਹਿਲਾਂ ਪ੍ਰੈਕਟੀਕਲ ਘਰ ਦੇ ਵਿੱਚ ਹੋਣਾ ਚਾਹੀਦਾ। ਹੁਣ ਜਿਹੜੀ ਗੱਲ ਰਹਿ ਗਈ ਹੈ ਕਿ ਦੇਖੋ, ਤਿੰਨ ਤਰ੍ਹਾਂ ਦੇ ਰੋਗ ਹੁੰਦੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਅਕਿਊਟ, ਸਬ ਅਕਿਊਟ ਤੇ ਕ੍ਰੋਨਿਕਲ। ਅੱਜ ਤਕਰੀਬਨ ਜਦੋਂ ਜ਼ਿਆਦਾ ਅਸੀਂ ਬਿਮਾਰ ਹੋ ਜਾਂਦੇ ਆ, ਜ਼ਿਆਦਾ ਕ੍ਰੋਨਿਕਲ ਡਿਸੀਜ਼ ਦੇ ਵਿੱਚ ਚਲੇ, ਉਹਨਾਂ ਦੇ ਉੱਪਰ ਜਦੋਂ ਕ੍ਰੋਨਿਕਲ ਰੋਗਾਂ ਦੇ ਉੱਤੇ ਇਹ ਪੱਤੇ ਉਸ ਲੈਵਲ ਤੇ ਕੰਮ ਨਹੀਂ ਕਰਨਗੇ। ਹਾਂ, ਕਰਨਗੇ ਜ਼ਰੂਰ, ਪਰ ਉਸ ਲੈਵਲ ਤੇ ਨਹੀਂ। ਫਿਰ ਉਹਨਾਂ ਲਈ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਦੇ ਵਿੱਚ ਬ੍ਰਹਮ ਅਸਤਰ ਤਿਆਰ ਹੈ। ਆਪਾਂ ਹਰ ਵਾਰ ਦੀ ਤਰ੍ਹਾਂ ਬ੍ਰਹਮ ਅਸਤਰ ਜਿਹੜਾ ਬਣਾ ਕੇ ਦਿੰਨੇ ਆ, ਉਹ ਤਕਰੀਬਨ 5 ਤੋਂ 6 ਬੋਤਲਾਂ ਹੁੰਦੀਆਂ, ਅਲੱਗ-ਅਲੱਗ ਰੈਡੀ ਕਰਕੇ ਦਿੰਦੇ ਆ। ਸਰਦੀਆਂ ਵਾਲਾ ਬ੍ਰਹਮ ਅਸਤਰ ਹੁਣ ਚੱਲ ਰਿਹਾ, ਜਿਹਦਾ ਰਿਜ਼ਲਟ ਤੁਹਾਨੂੰ ਵਿਦਨ ਵੀਕ ਮਿਲਣਾ ਸ਼ੁਰੂ ਹੋ ਜਾਂਦਾ ਹੈ।
ਕੀ ਬਾਤ
ਜਿਹੜੀ ਵੀ ਪ੍ਰੋਬਲਮ ਆ ਰਹੀ ਹੈ, ਉਹ ਸੈੱਲ ਦੇ ਉੱਪਰ ਕੰਮ ਕਰੇਗਾ ਔਰ ਤੁਹਾਨੂੰ ਤੰਦਰੁਸਤ ਔਰ ਰੋਗ ਮੁਕਤ ਕਰਕੇ ਹੀ ਜਾਏਗਾ।
ਜੀ। ਜੀ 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 ਨਾਗੀ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ ਕਟਾਰੀਆ ਸਾਹਿਬ, ਜੇਕਰ ਮਿਲਣਾ ਹੋਵੇ ਕਿਸੇ ਨੇ ਆਪਣੀ ਕੋਈ ਸ਼ੂਗਰ ਬਾਬਤ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਜਿਹੜਾ ਇਹ ਬ੍ਰਹਮ ਅਸਤਰ ਹੈਗਾ, ਸ਼ੂਗਰ ਕਰਕੇ ਜਿਨ੍ਹਾਂ ਨੂੰ ਸਾਈਡ ਇਫੈਕਟ ਆ ਚੁੱਕੇ ਨੇ, ਕਿਸੇ ਦੇ ਕਿਡਨੀ 'ਚ ਪ੍ਰੋਬਲਮ ਆ ਗਈ ਹੈ, ਕਿਸੇ ਨੂੰ ਬੀਪੀ ਹੋ ਗਈ ਹੈ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਨੀਂਦਰੇ ਦੀ ਪ੍ਰੋਬਲਮ ਹੋ ਗਈ, ਕਿਸੇ ਦੇ ਜੋੜਾਂ 'ਚ ਦਰਦ ਹੋਣ ਲੱਗ ਗਿਆ, ਕਿਸੇ ਨੂੰ ਅਸੀਂ ਕਹਿ ਲਈਏ ਕਿ ਬਿਲਕੁਲ ਵੀਕਨੈਸ ਹੀ ਇੰਨੀ ਹੋ ਗਈ ਹੈ ਕਿ ਚਾਰ ਕਦਮ ਤੁਰ ਲਏ ਤੇ ਸਾਹ ਚੜ੍ਹਨ ਲੱਗ ਜਾਂਦਾ, ਇਹ ਜਿਹੜਾ ਤੁਹਾਡਾ ਬ੍ਰਹਮ ਅਸਤਰ ਹੈਗਾ ਉਹਦੇ ਤੇ ਕੰਮ ਕਰੇਗਾ?
ਬਿਲਕੁਲ ਜੀ ਬਿਲਕੁਲ। ਦੇਖੋ, ਬ੍ਰਹਮ ਅਸਤਰ ਦੇ ਵਿੱਚ ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਇਹ ਆਰਗੈਨਿਕ ਆਪਾਂ ਇਹਨੂੰ ਕਹਿ ਸਕਦੇ ਹਾਂ, ਨੈਚੁਰਲ ਕਹਿ ਸਕਦੇ ਹਾਂ। ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ, ਕੋਈ ਨਸ਼ਾ ਨਹੀਂ। ਅਸੀਂ ਇਹ ਔਨ ਕੈਮਰਾ ਵਾਅਦਾ ਕਰਦੇ ਹਾਂ, ਦਾਅਵਾ ਕਰਦੇ ਔਰ ਇਸ ਚੀਜ਼ ਦੀ ਗਰੰਟੀ ਲੈਂਦੇ ਕਿ ਸਾਡੀ ਮੈਡੀਸਿਨ 100% ਨੈਚੁਰਲ ਔਰ ਵਾਟਰ ਬੇਸ ਤਿਆਰ ਹੁੰਦੀ ਹੈ। ਇਹਦੇ 'ਚ ਅਸੀਂ ਕੁਛ ਵੀ ਐਕਸਟਰਾ ਅਲਕੋਹਲ, ਐਨੀਮਲ ਫੂਡ ਜਾਂ ਸਟੀਰੋਇਡ ਕੈਮੀਕਲ ਕੁਛ ਨਹੀਂ ਹੁੰਦਾ। ਇਹ ਡਾਇਰੈਕਟ, ਕਿਉਂਕਿ ਇਹ ਆਇਨਿਕ ਫਾਰਮ ਦੇ ਵਿੱਚ ਵਾ ਔਰ ਆਇਨਿਕ ਫਾਰਮ ਯਾਨੀ ਕਿ ਡਾਇਰੈਕਟ ਤੁਹਾਡੇ ਸੈੱਲ ਤੇ ਕੰਮ ਕਰੇਗੀ, ਕਿਉਂਕਿ ਮੇਨ ਮਕਸਦ ਕੀ ਆ, ਤੁਹਾਡੇ ਸੈੱਲ ਨੂੰ ਹੀ ਬੂਸਟ ਕਰਨਾ ਹੁੰਦਾ ਵਾ।
ਕੀ ਬਾਤ,
ਕਿਉਂਕਿ ਜਦੋਂ ਜਿਹੜੀ ਮੰਨ ਲਓ ਫੋਰ ਐਗਜ਼ਾਮਪਲ ਅੱਜ ਕਿਡਨੀ ਖਰਾਬ ਆ, ਫੋਰ ਐਗਜ਼ਾਮਪਲ ਲੀਵਰ ਖਰਾਬ ਆ, ਹਾਰਟ ਖਰਾਬ ਆ, ਉਸ ਏਰੀਏ ਦੇ ਬਿਲਕੁਲ ਸ਼ੂਗਰ ਕਰਕੇ ਉਸ ਏਰੀਏ ਦੇ ਜਿਹੜੇ ਸੈੱਲ ਔਰ ਟਿਸ਼ੂ ਨੇ ਉਹ ਡੈੱਡ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ।
ਸ਼ੂਗਰ ਕਰਕੇ।
ਇਹ ਉਸ ਸੈੱਲ ਨੂੰ ਰੀਫਾਰਮ ਕਰਦੀ ਆ, ਦੁਬਾਰਾ ਬਣਾਉਂਦੀ ਆ। ਜਦੋਂ ਉਹ ਦੁਬਾਰਾ ਬਣਨ ਲੱਗ ਪਏ, ਦੁਬਾਰਾ ਚੱਲਣ ਲੱਗ ਪਏ, ਟਿਸ਼ੂ ਦੁਬਾਰਾ ਕੰਮ ਕਰਨਾ ਸ਼ੁਰੂ ਕਰ ਗਏ ਤਾਂ ਤੁਹਾਡੀ ਸਮੱਸਿਆ ਸ਼ੁਰੂ ਸਹੀ ਹੋ ਜਾਂਦੀ ਆ।
ਜੀ ਜੀ
ਔਰ ਉਸ ਤੋਂ ਬਾਅਦ ਜੇ ਕਿਸੇ ਨੇ ਮਿਲਣਾ ਵਾ, ਸਭ ਤੋਂ ਪਹਿਲਾਂ ਤਾਂ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਹੁੰਦੇ ਕਿ ਸਾਨੂੰ ਮਿਲਣ ਦੀ ਲੋੜ ਨਹੀਂਗੀ, ਤੁਹਾਨੂੰ ਨੁਸਖਾ ਫਾਰਮੂਲਾ ਦੇ ਦਿੱਤਾ ਵਾ। ਫਿਰ ਵੀ ਜੇ ਤੁਹਾਨੂੰ ਕਦੇ ਸਾਡੀ ਲੋੜ ਪੈਂਦੀ ਆ ਤਾਂ ਫਿਰ ਤੁਸੀਂ ਦੋ ਬ੍ਰਾਂਚਾਂ ਨੇ ਸਾਡੀਆਂ, ਜੀਰਕਪੁਰ ਵਿੱਚ ਔਰ jalandhar ਦੇ ਵਿੱਚ। ਸਾਨੂੰ ਜੀਰਕਪੁਰ ਜਾਂ jalandhar ਕਿਤੇ ਵੀ ਆ ਕੇ ਮਿਲ ਸਕਦੇ ਹੋ। ਸ਼ਨੀਵਾਰ ਅਸੀਂ ਜੀਰਕਪੁਰ ਮਿਲਦੇ ਹਾਂ ਔਰ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਅਸੀਂ jalandhar ਹੁੰਦੇ ਹਾਂ। ਤੁਸੀਂ ਸਵੇਰੇ 11 ਤੋਂ 5 ਵਜੇ ਤੱਕ ਆ ਸਕਦੇ ਹੋ। ਔਰ ਜਿੰਨੇ ਫੋਰਨ ਦੇ ਬੈਠੇ ਵਿੱਚ ਬਾਹਰ ਬੈਠੇ ਲੋਕ ਇਹ ਵੀਡੀਓ ਦੇਖ ਰਹੇ ਨੇ, ਕਿਉਂਕਿ ਬਾਹਰ ਵਾਲੇ ਲੋਕ ਜ਼ਿਆਦਾ ਦੁਖੀ ਨੇ, ਕਿਉਂਕਿ ਇੱਥੇ ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਹੱਲ ਹੈਗਾ ਵਾ, ਬਾਹਰ ਕਿਸੇ ਸਮੱਸਿਆ ਦਾ ਕੋਈ ਹੱਲ ਨਹੀਂ ਫਰੂਕੀ ਸਾਹਿਬ। ਬਾਹਰ ਤੇ ਇੱਕੋ ਹੱਲ ਆ ਕਿ ਆਹ ਗੋਲੀ ਇੱਕ ਦਿੱਤੀ ਤੈਨੂੰ, ਡੋਲੋ ਲਾ ਲਾ ਜਾਂ ਲਟਰਮ ਪਟਰਮ ਕੋਈ ਵੀ ਗੋਲੀ ਦੇਤੀ ਆ, ਇਹਨੂੰ ਸਵੇਰੇ ਤੇ ਸ਼ਾਮ ਇੱਕ ਖਾਈ ਚੱਲ ਤੇ ਚੱਲੀ ਜਾਏਗਾ ਬਸ।
ਜੀ
ਪਰ ਜੇ ਤੁਸੀਂ ਆਪਦਾ ਪ੍ਰੋਪਰਲੀ ਹੱਲ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੁਦਰਤ ਨਾਲ ਜੁੜਨਾ ਪਏਗਾ, ਨਾ ਕਿ ਬ੍ਰਹਮਾਸਤਰ ਨਾਲ, ਕਿਉਂਕਿ ਬ੍ਰਹਮਾਸਤਰ ਕੁਦਰਤੀ ਆ।
ਜੀ
ਕੁਦਰਤ ਨਾਲ ਜੁੜ ਜਾਓਗੇ ਤੇ ਕੁਦਰਤ ਤੁਹਾਡੇ ਨਾਲ ਜੁੜ ਜਾਏਗੀ।
ਜੀ ਜੀ ਜੀ। ਚਲੋ ਹੁਣ ਨਾਗੀ ਸਾਹਿਬ, ਫਿਰ ਜਿਹੜਾ ਸਾਨੂੰ ਇਹ ਨੁਸਖਾ ਫਾਰਮੂਲਾ ਹੈਗਾ ਇਹ ਬਣਾ ਕੇ ਸਾਨੂੰ ਦਿਖਾਓ ਕਿਸ ਤਰੀਕੇ ਨਾਲ ਇਹ ਬਣਦਾ।
ਬਿਲਕੁਲ ਜੀ।
ਬਿਲਕੁਲ ਜੀ ਬਿਲਕੁਲ, ਇਹਦੇ 'ਚ ਕੁਝ ਚੀਜ਼ਾਂ ਹੋਰ ਵੀ ਐਡ ਹੋਣੀਆਂ, ਆਪਾਂ ਉਹ ਵੀ ਤੁਹਾਡੇ ਰੂਬਰੂ ਕਰਦੇ ਹਾਂ। ਹੁਣ ਇਹਦੀ ਆਪਾਂ ਬਣਾਵਾਂਗੇ ਚਟਨੀ, ਫਿਰ ਚਟਨੀ ਆਪਾਂ ਖਾਂਦੇ
ਕੀ ਬਾਤ ਹੈ। ਸੋ ਆਓ ਹੁਣ ਤੁਹਾਨੂੰ ਅਸੀਂ ਚਟਨੀ ਦਾ ਨਜ਼ਾਰਾ ਦਿਖਾਵਾਂਗੇ ਔਰ ਤੁਹਾਨੂੰ ਟੇਸਟ ਕਰਕੇ ਵੀ ਦਿਖਾਵਾਂਗੇ ਜਿਹੜੀ ਚਟਨੀ ਹੈਗੀ ਹੈ ਕਿਸ ਤਰੀਕੇ ਨਾਲ ਬਣੀ ਹੈ। ਅਸੀਂ ਤੁਹਾਨੂੰ ਹੁਣ ਚਟਨੀ ਵੀ ਜਾ ਕੇ ਬਣਾ ਕੇ ਦਿਖਾਵਾਂਗੇ।
ਸਭ ਤੋਂ ਪਹਿਲਾਂ ਜੀ ਚਟਨੀ ਬਣਾਉਣ ਦੇ ਲਈ ਆਪਾਂ ਅਮਰੂਦ ਲਵਾਂਗੇ ਔਰ ਇਸ ਅਮਰੂਦ ਨੂੰ ਕੱਟ ਕੇ ਆਪਾਂ ਕੁੰਡੀ ਦੇ ਵਿੱਚ ਪਾ ਦੇਵਾਂਗੇ। ਉਸ ਤੋਂ ਬਾਅਦ 1 ਤੋਂ 2 ਹਰੀਆਂ ਮਿਰਚਾਂ, ਸਵਾਦ ਅਨੁਸਾਰ ਜਿੰਨੀ ਤੁਸੀਂ ਮਿਰਚ ਰੱਖਣਾ ਚਾਹੁੰਦੇ ਹੋ ਓਨੀ ਮਿਰਚ ਆਪਾਂ ਉਸ ਕੁੰਡੀ ਦੇ ਵਿੱਚ ਪਾਵਾਂਗੇ। ਉਸ ਤੋਂ ਬਾਅਦ 3 ਤੋਂ 4 ਪੱਤੇ ਅਮਰੂਦ ਦੇ ਆਪਾਂ ਇਸ ਕੁੰਡੀ ਦੇ ਵਿੱਚ ਪਾਵਾਂਗੇ ਔਰ ਉਸ ਤੋਂ ਬਾਅਦ ਥੋੜ੍ਹਾ ਕੁ ਪਾਣੀ ਇਹਦੀ ਰਗੜਾਈ ਵਾਸਤੇ ਲਵਾਂਗੇ। ਫਿਰ ਉਸ ਤੋਂ ਬਾਅਦ ਚੰਗੀ ਤਰ੍ਹਾਂ ਤੁਸੀਂ ਰਗੜਾਈ ਕਰਨੀ ਜਦੋਂ ਤੱਕ ਇਹ ਚਟਨੀ ਦਾ ਰੂਪ ਧਾਰਨ ਨਹੀਂ ਕਰ ਲੈਂਦੀ।
ਠੀਕ ਹੈ।
ਉਸ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਰਗੜਾਈ ਕਰਦੇ ਜਾਣਾ। ਜਦੋਂ ਇਹ ਚਟਨੀ ਦਾ ਰੂਪ ਧਾਰਨ ਕਰ ਲੈਂਦੀ ਆ, ਇਹ ਬਣ ਕੇ ਤਿਆਰ ਹੋ ਜਾਂਦੀ ਆ। ਉਸ ਤੋਂ ਬਾਅਦ ਸਵਾਦ ਅਨੁਸਾਰ ਤੁਸੀਂ ਇਹਦੇ ਵਿੱਚ ਮੈਗਨੀਸ਼ੀਅਮ ਸੋਲਟ, ਸੇਂਧਾ ਨਮਕ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਇਹਦੇ ਵਿੱਚ ਐਡ ਕਰਨਾ ਵਾ। ਜਦੋਂ ਇਹ ਪ੍ਰੋਪਰਲੀ ਬਣ ਜਾਏਗੀ ਤਾਂ ਫਰੂਕੀ ਸਾਹਿਬ ਉਸ ਤੋਂ ਬਾਅਦ ਇਹ ਚਟਨੀ ਤੁਹਾਨੂੰ ਕੁਛ ਇਸ ਤਰ੍ਹਾਂ ਦਾ ਰੂਬਰੂ ਦਰਸ਼ਨ ਦੇਣ ਲੱਗ ਜਾਏਗੀ।
ਕੀ ਬਾਤ ਹੈ, ਕੀ ਬਾਤ ਹੈ।
ਬਿਲਕੁਲ ਜੀ।
ਸੋ ਦੇਖੋ ਚਟਨੀ ਫਰੈਗਨੈਂਸ ਬੜੀ ਆ ਰਹੀ ਹੈ, ਮੂੰਹ ਚੋਂ ਲਾਰਾਂ ਪਹਿਲੀ ਨਿਕਲੀ ਜਾਂਦੀਆਂ ਨੇ ਜੀ ਮੇਰੇ ਚਟਨੀ ਦੀ ਖੁਸ਼ਬੂ ਨਾਲ।
ਹਾਂ। ਫਰੂਕੀ ਸਾਹਿਬ, ਅਸਲੀ ਚੀਜ਼ ਤਾਂ ਉਹੀ ਹੈ ਜਿਹੜੀ ਤੁਹਾਡੇ ਟੇਬਲ ਤੇ ਪਈ ਆ, ਪਰ ਤੁਹਾਡਾ ਸਲਾਈਵਾ ਮੂੰਹ 'ਚ ਬਣ ਗਿਆ।
ਕੀ ਬਾਤ
ਹੁਣ ਮੇਰੇ ਮੂੰਹ 'ਚ ਵੀ ਸਲਾਈਵਾ ਬਣ ਗਿਆ। ਹੁਣ ਆਪਾਂ ਇਸ ਚਟਨੀ ਨੂੰ ਇਸਤੇਮਾਲ ਕਰਾਂਗੇ।
ਜੀ। ਕਿਵੇਂ ਇਸਤੇਮਾਲ ਕਿਵੇਂ ਕਰਨ ਦਾ ਢੰਗ ਸਾਨੂੰ ਦੱਸ ਦਿਓ।
ਵੈਸੇ ਚਟਨੀ ਨੂੰ ਤੁਸੀਂ ਇਕੱਲੀ ਵੀ ਖਾ ਸਕਦੇ ਹੋ, ਪਰ ਸਹੀ ਤਰੀਕਾ ਤੁਸੀਂ ਜੇ ਇਹਨੂੰ ਸਵੇਰੇ ਤੇ ਦੁਪਹਿਰ ਦੀ ਰੋਟੀ ਦੇ ਨਾਲ ਖਾਂਦੇ ਹੋ, ਹਾਂ ਸਾਵਧਾਨੀ ਹੈ ਰਾਤ ਦੀ ਰੋਟੀ ਨਾਲ ਨਹੀਂ ਖਾਣੀ, ਠੀਕ ਹੈ।
ਠੀਕ ਹੈ, ਠੀਕ ਹੈ।
ਸਵੇਰ ਦੀ ਦੁਪਹਿਰ ਦੀ ਰੋਟੀ ਨਾਲ ਤੁਸੀਂ ਇਸ ਤਰ੍ਹਾਂ ਇਹਨੂੰ ਰੱਖੋ ਇਹਦੇ ਉੱਤੇ। ਹੁਣ ਖਾਊਂਗਾ ਮੈਂ, ਸਲਾਈਵਾ ਤੁਹਾਡੇ ਵੀ ਬਣ ਜਾਣਾ।
ਕੀ ਬਾਤ
ਤੇ ਪਹਿਲਾਂ ਆ ਲਓ ਜੀ, ਇਹ ਆਪਾਂ ਤੁਹਾਨੂੰ ਵੀ ਟੇਸਟ ਕਰਵਾਵਾਂਗੇ ਫਰੂਕੀ ਸਾਹਿਬ।
ਜੀ। ਠੀਕ ਹੈ,
ਮੇਰੇ ਕੋਲ ਦੋ ਰੋਟੀਆਂ ਆਪਾਂ ਰੱਖੀਆਂ, ਲਓ ਜੀ ਫਰੂਕੀ ਸਾਹਿਬ, ਆਪਾਂ ਤੁਹਾਨੂੰ ਥੋੜਾ ਆਪਾਂ ਰੱਖਣਾ।
ਠੀਕ ਹੈ। ਕੀ ਬਾਤ
ਲਓ ਜੀ, ਇਹ ਆ ਦੇਖੋ, ਹੁਣ ਆਪਾਂ ਇਹਨੂੰ ਖਾਵਾਂਗੇ।
ਜੀ। ਜੀ
ਇਹ ਹਾਂ, ਇੱਕ ਚੀਜ਼ ਹੋਰ ਖਿਆਲ ਰੱਖਣਾ, ਇਹ ਨਹੀਂ ਇਹਨੂੰ ਅੰਦਰ ਸੁੱਟਣਾ। ਇਹਦਾ ਸਹੀ ਤਰੀਕਾ ਛੋਟੀ ਬਾਈਟ, ਇਹਨੂੰ ਮੂੰਹ 'ਚ ਚਬਾਉਣਾ।
ਕੀ ਬਾਤ!
ਮੈਂ ਨਾ ਵੀ ਬੰਦਾ ਜੇ ਦੋ ਰੋਟੀਆਂ ਖਾਣ ਵਾਲਾ ਹੈ, ਪੰਜ ਖਾ ਕੇ ਜਾਊ ਫਰੂਕੀ ਸਾਹਿਬ।
ਕੀ ਬਾਤ!
ਗਰੰਟੀ ਹੈ।
ਜੀ ਜੀ ਜੀ।
ਖਾ ਕੇ ਜਾਊ, ਇੰਨਾ ਵਧੀਆ ਸਵਾਦ ਦਿੰਦਾ।
ਜੀ ਜੀ। ਅੱਛਾ, ਤੇ ਫਿਰ ਇਹ ਕਿੰਨੇ ਦਿਨਾਂ 'ਚ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦੇਗੀ? ਵੈਸੇ ਵੀ ਚਟਨੀ ਜੇ ਕਿਸੇ ਨੇ ਰੋਟੀ ਨਾਲ ਨਾ ਇਨਟੇਕ ਕਰਨੀ ਹੋਵੇ, ਵੈਸੇ ਖਾ ਸਕਦਾ ਚਟਨੀ?
ਵੈਸੇ ਵੀ ਇਹ ਸਵੇਰ ਖਾਲੀ ਪੇਟ, ਖਾਲੀ ਪੇਟ ਪਾਣੀ ਦੇ ਨਾਲ ਖਾ ਸਕਦਾ।
ਖਾਲੀ ਪੇਟ,
ਜੇ ਰੋਟੀ ਨਾਲ ਖਾਓਗੇ ਜ਼ਿਆਦਾ ਵਧੀਆ, ਖਾਲੀ ਪੇਟ ਪਾਣੀ ਨਾਲ ਵੀ ਖਾ ਸਕਦਾ।
ਅੱਛਾ, ਪਾਣੀ। ਕੀ ਬਾਤ!
ਔਰ ਇਹ ਜਿਵੇਂ ਜਿਵੇਂ ਖਾਣੀ ਸ਼ੁਰੂ ਕਰੋਗੇ, ਪਹਿਲੇ 11 ਤੋਂ 15 ਦਿਨਾਂ ਦੇ ਵਿੱਚ ਵਿੱਚ ਇਹ ਤੁਹਾਨੂੰ ਆਪਦੇ ਰੰਗ ਢੰਗ ਵਿਖਾਉਣੇ ਸ਼ੁਰੂ ਕਰ ਦੇਗੀ।
ਕੀ ਬਾਤ ਹੈ। ਜੀ ਜੀ ਨਾਗੀ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਕਟਾਰੀਆ ਸਾਹਿਬ। ਤੁਸੀਂ ਦੇਖੋ, ਇਹ ਜਿਹੜੀ ਅਸੀਂ ਕਹਿ ਲਈਏ ਕਿ ਰੋਟੀ ਹੈਗੀ ਹੈ, ਰੋਟੀ ਦੇ ਉੱਤੇ ਇਸ ਤਰੀਕੇ ਨਾਲ ਇਹ ਚਟਨੀ ਦਾ ਇਸਤੇਮਾਲ ਕਰਨਾ। ਤੁਸੀਂ ਦਾਲ ਸਬਜ਼ੀ ਦੇ ਨਾਲ ਅਗਰ ਰੋਟੀ ਖਾਣ ਦਾ ਤੁਹਾਨੂੰ ਅਸੀਂ ਕਹਿ ਲਈਏ ਵੀ ਅਸੀਂ ਖਾਂਦੇ ਹਾਂ, ਤਾਂ ਉਸ ਵੇਲੇ ਵੀ ਇੱਕ ਚਮਚਾ ਇਸ ਚਟਨੀ ਦਾ ਜਿਹੜਾ ਅਸੀਂ ਇਸਤੇਮਾਲ ਦੇ ਵਿੱਚ ਲਿਆ ਸਕਦੇ ਹਾਂ। ਔਰ ਕੁੱਲ ਮਿਲਾ ਕੇ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਹੋਰਾਂ ਦਾ ਕਹਿਣਾ ਕਿ ਇਹ ਜਿਹੜੀ ਚਟਨੀ ਹੈਗੀ ਹੈ ਵਾਕਈ ਆਪਣਾ ਰੰਗ ਢੰਗ ਹੈਗਾ ਜਿਹੜਾ ਉਹ ਸ਼ੂਗਰ ਵਾਲੇ ਨੂੰ ਦਿਖਾਉਣਾ ਦਿਨਾਂ ਦੇ ਵਿੱਚ ਹੀ ਸ਼ੁਰੂ ਕਰ ਦੇਗੀ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਚਟਨੀ ਦੇ ਸ਼ੌਕੀਨ ਨੇ, ਤੇ ਇਹ ਰੋਗ ਭਜਾਉਣ ਵਾਲੀ ਚਟਨੀ ਹੈਗੀ ਹੈ ਅਮਰੂਦ ਦੀ, ਤੇ ਤੁਸੀਂ ਇਸਤੇਮਾਲ ਕਰਨੀ ਸ਼ੁਰੂ ਕਰ ਦਿਓਗੇ ਤਾਂ ਬੜੀ ਜ਼ਬਰਦਸਤ ਅਸੀਂ ਕਹਿ ਲਈਏ ਕਿ ਤੁਹਾਡੀ ਚਾਹੇ ਸ਼ੂਗਰ ਦੇ ਸਾਈਡ ਇਫੈਕਟ ਹੋਣ, ਚਾਹੇ ਅਸੀਂ ਕਹਿ ਲਈਏ ਕਿ ਜਿਹੜੇ ਤੁਹਾਡੇ ਕਿਸੇ ਵੀ ਬਿਮਾਰੀ ਦੇ ਸਾਈਡ ਇਫੈਕਟ ਹੈਗੇ ਨੇ ਤੁਹਾਡੇ ਤੇ ਆਏ ਹੋਏ, ਤਾਂ ਉਹ ਦੂਰ ਹੋ ਸਕਦੇ ਨੇ। ਫਿਲਹਾਲ ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।